ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਇੰਪੋਰਟੈਂਟ ਹੈ। ਕੈਨੇਡਾ ਨੇ ਇੱਕ ਵੱਡਾ ਐਲਾਨ ਕੀਤਾ ਹੈ, ਵੱਡਾ ਐਲਾਨ ਕੀਤਾ ਹੈ, ਇੱਕ ਡਰਾਈਵ ਚਲਾਉਣ ਜਾ ਰਹੀ ਹੈ ਕੈਨੇਡਾ। ਜਸਟਿਨ ਟਰੂਡੋ ਨੇ ਇੱਕ ਫੈਸਲਾ ਲਿਆ ਹੈ ਤੇ ਉਹ ਫੈਸਲਾ ਆਪਣੇ ਆਪ ਦੇ ਵਿੱਚ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ asylum ਨਾਲ ਜੁੜਿਆ ਹੋਇਆ ਇਹ ਵੀ ਕੇਸ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਸ ਨੂੰ ਐਸਓਪੀ ਛੱਡ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਇੱਕ ਗਲੋਬਲ ਆਨਲਾਈਨ ਐਡਵਰਟਾਈਜ਼ਮੈਂਟ ਡਰਾਈਵ ਚਲਾਉਣ ਜਾ ਰਿਹਾ। ਦਰਅਸਲ ਇਹ ਗਲੋਬਲ ਆਨਲਾਈਨ ਇਸ਼ਤਿਹਾਰ ਮੁਹਿੰਮ ਜਿਹੜੀ ਹੈ, ਉਹ ਲੋਕਾਂ ਨੂੰ ਅਵੇਅਰ ਕਰੇਗੀ asylum ਕੇਸਿਸ ਨੂੰ ਲੈ ਕੇ ਕਿ ਦਰਅਸਲ ਕੈਨੇਡਾ ਦੇ ਵਿੱਚ refugee ਫਾਈਲ ਕਰਨਾ ਹੁਣ ਪਹਿਲਾਂ ਜਿੰਨਾ ਆਸਾਨ ਨਹੀਂ ਰਿਹਾ, ਸ਼ਰਨ ਲੈਣਾ ਆਸਾਨ ਨਹੀਂ ਹੈਗਾ ਕੈਨੇਡਾ ਦੇ ਵਿੱਚ। ਇਹ ਡਰਾਈਵ ਜਿਹੜੀ ਹੈ, ਉਸ ਦਾ ਸੰਦੇਸ਼ ਦੇਵੇਗੀ ਜਾਂ ਕਹਿ ਸਕਦੇ ਕਿ ਉਸ ਬਾਰੇ ਅਵੇਅਰ ਕਰੇਗੀ। ਇੱਕ ਨਹੀਂ, ਦੋ ਨਹੀਂ, ਗਿਆਰਾਂ ਲੈਂਗੁਏਜ, ਯਾਨੀ ਕਿ ਗਿਆਰਾਂ ਭਾਸ਼ਾਵਾਂ ਦੇ ਵਿੱਚ ਇਹ ਐਡਵਰਟਾਈਜ਼ਮੈਂਟ ਮੁਹਿੰਮ ਜਿਹੜੀ ਹੈ, ਉਹ ਕੈਨੇਡਾ ਦੇ ਵੱਲੋਂ ਚਲਾਈ ਜਾਣ ਵਾਲੀ ਹੈ। ਹੁਣ ਮਾਰਚ ਦੋ ਹਜ਼ਾਰ ਪੱਚੀ ਤੱਕ ਇੱਕ ਲੱਖ ਅਠੱਤਰ ਹਜ਼ਾਰ ਛੇ ਸੌ ਬਾਹਠ, ਇੱਕ ਲੱਖ ਅਠੱਤਰ ਹਜ਼ਾਰ ਛੇ ਸੌ ਬਾਹਠ ਡਾਲਰ ਦਾ ਬਜਟ ਰੱਖਿਆ ਗਿਆ ਹੈ, ਯਾਨੀ ਕਿ ਇਹ ਬਜਟ ਰੱਖਿਆ ਗਿਆ ਹੈ ਇਸ ਡਰਾਈਵ ਨੂੰ ਸਫਲਤਾਪੂਰਵਕ ਪੂਰਾ ਕਰਨ ਵਾਸਤੇ। ਸਪੈਨਿਸ਼, ਯੂਕਰੇਨੀ, ਹਿੰਦੀ, ਤਮਿਲ, ਉਰਦੂ ਸਣੇ ਗਿਆਰਾਂ ਭਾਸ਼ਾਵਾਂ ਦੇ ਵਿੱਚ ਕਹਿ ਸਕਦੇ ਕਿ ਐਡਵਰਟਾਈਜ਼ਮੈਂਟ ਚਲਾਈ ਜਾਵੇਗੀ, ਜਿਸ ਦੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾਵੇਗਾ ਕਿ ਕੈਨੇਡਾ ਦੇ ਵਿੱਚ asylum ਲੈਣਾ ਸੌਖਾ ਨਹੀਂ ਹੈਗਾ। Asylum ਦੀ ਐਲੀਜੀਬਿਲਿਟੀ ਕ੍ਰਾਈਟੇਰੀਏ ਤੋਂ ਲੈ ਕੇ ਕਿੱਦਾਂ ਤੁਸੀਂ asylum ਅਪਲਾਈ ਕਰ ਸਕਦੇ ਹੋ ਤੇ asylum ਦੇ ਮਾਪਦੰਡ ਜਾਂ ਪੈਮਾਨੇ ਕੀ ਹੋਣਗੇ, ਉਸ ਬਾਰੇ ਜਾਗਰੂਕ ਜਿਹੜਾ ਉਹ ਇਸ ਡਰਾਈਵ ਦੇ ਥਰੂ ਕੀਤਾ ਜਾਣਾ ਹੈ। ਤੁਹਾਨੂੰ ਦੱਸ ਦਿੰਦੇ, ਜਦੋਂ ਅਮਰੀਕਾ ਨੇ ਇੱਕ ਟੈਰਿਫ ਵੀਹ ਪੱਚੀ ਪਰਸੈਂਟ ਦੀ ਚੇਤਾਵਨੀ ਕੈਨੇਡਾ ਨੂੰ ਦਿੱਤੀ, ਇਹ ਕਿਹਾ ਕਿ ਇਨਲੀਗਲ ਮਾਈਗ੍ਰੈਂਟ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਸਰਹੱਦ ਤੋਂ ਅਮਰੀਕਾ ਵਾਲੇ ਪਾਸੇ ਦਾਖਲ ਹੁੰਦੇ ਨੇ, ਉਸ ਬਾਰੇ ਫੈਸਲਾ ਲੈਂਦੇ ਹੋਏ ਕੈਨੇਡਾ ਗਵਰਨਮੈਂਟ ਨੇ ਅਮਰੀਕਾ ਨੂੰ ਖੁਸ਼ ਕਰਨ ਵਾਸਤੇ ਜਾਂ ਅਮਰੀਕਾ ਨੂੰ ਇਨਡਾਇਰੈਕਟਲੀ ਇੱਕ ਮੈਸੇਜ ਜਾਵੇ ਕਿ ਕੈਨੇਡਾ ਦੇ ਵਿੱਚ ਸ਼ਰਨ ਲੈਣਾ ਜਾਂ ਕਹਿ ਸਕਦੇ refugee ਫਾਈਲ ਕਰਨਾ ਇੰਨਾ ਸੌਖਾ ਨਹੀਂ ਹੈਗਾ।
ਉਸ ਬਾਰੇ ਇੱਕ ਇੰਟਰਨੈਸ਼ਨਲ ਡਰਾਈਵ ਜਦੋਂ ਚਲਾਈ ਜਾਵੇਗੀ ਤਾਂ ਉਸ ਦੇ ਥਰੂ ਨਾ ਸਿਰਫ ਅਵੇਅਰਨੈਸ ਫੈਲੇਗੀ, ਇਵਨ ਕਿ ਜਿਹੜੇ ਘੱਟ ਪੜ੍ਹੇ ਲਿਖੇ ਨੇ, ਸਿਰਫ ਆਪਣੀ ਕਹਿ ਸਕਦੇ ਮਦਰ ਲੈਂਗੁਏਜ ਨੂੰ ਹੀ ਸਮਝਦੇ ਨੇ, ਜਿਸ ਤਰ੍ਹਾਂ ਹਿੰਦੀ, ਕੋਈ ਤਮਿਲ ਸਮਝਦਾ ਜਾਂ ਕੋਈ ਉਰਦੂ ਸਮਝਦਾ ਹੈ, ਤਾਂ ਉਹਨਾਂ ਨੂੰ ਵੀ ਇਹ ਚੀਜ਼ਾਂ ਸਮਝਣੀਆਂ, ਇਹ ਚੀਜ਼ਾਂ ਜਾਂਚਣੀਆਂ ਪਰਖਣੀਆਂ ਜਿਹੜੀਆਂ ਉਹ ਸੌਖੀਆਂ ਹੋ ਜਾਣਗੀਆਂ। ਸੋ ਘੱਟ ਲੋਕ asylum ਵਾਲੇ ਪਾਸੇ ਨੂੰ ਕੈਨੇਡਾ ਦੇ ਜਾਣਗੇ। Asylum ਕੇਸਿਸ ਦਾ ਰਫਤਾਰ ਦੇ ਨਾਲ ਅੱਗੇ ਵਧਣਾ ਜਿਹੜਾ ਹੈ ਉਸ ਨੂੰ ਰੋਕਣ ਵਾਸਤੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ asylum ਵਾਲੇ ਪਾਸੇ ਨੂੰ ਨਾ ਜਾਣ, ਉਸ ਨੂੰ ਰੋਕਣ ਵਾਸਤੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਤਕਰੀਬਨ ਪੌਣੇ ਦੋ ਲੱਖ ਡਾਲਰ ਜਿਹੜੇ ਆ ਉਹ ਖਰਚ ਕੀਤੇ ਜਿਹੜੇ ਆ, ਯਾਨੀ ਕਿ ਇੱਕ ਲੱਖ ਅਠੱਤਰ ਹਜ਼ਾਰ ਛੇ ਸੌ ਬਾਹਠ ਡਾਲਰ ਦਾ ਖਰਚਾ ਜਿਹੜਾ ਹੈ ਉਹ ਇਸ ਮੁਹਿੰਮ ਤੇ ਆਉਣ ਵਾਲਾ ਹੈ। ਤੇ ਇੰਟਰਨੈਸ਼ਨਲੀ ਇਹ ਡਰਾਈਵ ਜਿਹੜੀ ਹੈ ਉਹ ਚਲਾਈ ਜਾਵੇਗੀ, ਜਿਸ ਦੇ ਥਰੂ ਲੋਕਾਂ ਨੂੰ ਅਵੇਅਰ ਕੀਤਾ ਜਾਵੇਗਾ ਕਿ ਕੈਨੇਡਾ ਦੇ ਵਿੱਚ asylum ਜਾਂ refugee ਫਾਈਲ ਕਰਨਾ ਇੰਨਾ ਸੌਖਾ ਨਹੀਂ ਹੈਗਾ ਜਿੰਨਾ ਸਮਝਿਆ ਜਾਂਦਾ ਹੈ ਤੇ ਜਿੰਨਾ ਉਸ ਨੂੰ ਕਹਿ ਸਕਦੇ ਵਧਾ ਚੜਾ ਕੇ ਪੇਸ਼ ਕੀਤਾ ਜਾਂਦਾ ਹੈ। ਸੋ ਇਹ ਤੁਹਾਡੇ ਸਾਰਿਆਂ ਨਾਲ ਜੁੜੀ ਅਪਡੇਟ ਸੀਗੀ ਕਿ ਕੈਨੇਡਾ ਜਿਹੜਾ asylum ਨੂੰ ਲੈ ਕੇ ਲਗਾਤਾਰ ਸਟ੍ਰਿਕਟ ਹੁੰਦਾ ਜਾ ਰਿਹਾ। ਪਹਿਲਾਂ ਉਹ Study Visa ਨੂੰ ਲੈ ਕੇ ਹੋਇਆ, ਫਿਰ ਉਸ ਤੋਂ ਬਾਅਦ ਵਰਕ ਪਰਮਿਟ ਨੂੰ ਲੈ ਕੇ ਹੋਇਆ, ਫਿਰ ਆਪਣੇ ਪੀਆਰ ਦੇ ਕੋਟੇ ਨੂੰ ਲੈ ਕੇ ਇੱਕ ਵੱਡਾ ਕੱਟ ਲਗਾਇਆ ਤੇ ਹੁਣ asylum ਵਾਲਾ ਜਿਹੜਾ ਇੱਕ ਕੇਸ ਬਚਿਆ ਹੋਇਆ ਸੀ, ਹੁਣ ਉਹਦੇ ਮਗਰ ਵੀ ਕੈਨੇਡਾ ਦੇ Immigration ਮੰਤਰੀ ਸਣੇ ਕੈਨੇਡਾ ਦੇ Immigration I R C C ਦੇ ਨਾਲ ਜੁੜੇ ਹੋਏ ਕਹਿ ਸਕਦੇ ਕਿ ਜਿੰਨੇ ਵੀ ਅਹੁਦੇਦਾਰ ਨੇ ਉਹ ਪੈ ਗਏ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਸ਼ੇਅਰ ਕਰਿਆ ਕਰੋ। ਇਹ ਤੁਹਾਡਾ ਚੈਨਲ ਹੈ, ਤੁਹਾਡੀ ਗੱਲ ਕਰਦੇ ਅਸੀਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।